ਲਓ ਜੀ, ਪਿੰਡ ਬਾਠਾਂ ਕਲਾਂ ਆ ਚੁੱਕੇ ਹਾਂ ਇਸ ਵਕਤ ਆਪਾਂ। ਬਾਠਾਂ ਕਲਾਂ ਨਰਿੰਦਰ ਬਾਠ ਗੀਤਕਾਰ ਦਾ ਪਿੰਡ ਹੈ ਇਹ, ਤੇ ਅਸੀਂ ਪੋਸਟਰ ਲਗਾ ਰਹੇ ਹਾਂ ਉਰੇ। ਸਾਰਾ ਲਗਾ ਦਿਓ, ਲਗਾ ਦਿਓ, ਲਗਾ ਦਿਓ, ਬਹੁਤ ਵਧੀਆ। ਲਓ ਜੀ, ਪਿੰਡ ਬਾਠਾਂ ਖੁਰਦ ਵਾਲਿਓ, ਬਾਠਾਂ ਕਲਾਂ, ਸੌਰੀ, ਬਾਠਾਂ ਕਲਾਂ ਵਾਲਿਓ, ਤੇਈ ਤਰੀਕ ਨੂੰ ਨੋਟ ਰੱਖਿਓ ਭਾਈ, ਮਹਾਨਗਰ ਕੀਰਤਨ ਆਉਣਾ ਹੈ ਤੇਈ ਤਰੀਕ ਨੂੰ, ਮਹਾਨਗਰ ਕੀਰਤਨ। ਤੇ ਸਟੂਡੈਂਟਸ ਨੇ ਮੇਰੇ, ਆ ਮੁੰਡਾ ਸਟੂਡੈਂਟ ਆ ਮੇਰਾ ਕਰਨਵੀਰ ਸਿੰਘ, ਇਹ ਮੇਰੇ ਕੋਲ ਪੜਿਆ। ਲਵਾਓ ਵੀ ਪੋਸਟਰ, ਲਾ ਦਿਓ, ਲਵਾ ਦਿਓ, ਲਾ ਦਿਓ, ਚਲੋ ਇੱਥੇ ਲਾ ਦਿਓ ਹਨਾ। ਓਕੇ ਆ ਪੂਰਾ, ਠੀਕ ਆ। ਪਿੰਡ ਰਾਣਵਾਂ ਆ ਚੁੱਕੇ ਆ ਜੀ ਆਪਾਂ, ਪੋਸਟਰ ਪੋਸਟਰ ਲੱਗ ਗਏ ਨੇ। ਹਾਂ, ਉਰੇ ਮੋੜ ਤੇ ਲਾ ਦੇ ਬਾਈ, ਇਹ ਜ਼ਰੂਰੀ ਆ। ਇਹ ਉਹੀ ਰੂਟ ਹੈ ਜੀ ਜਿਸ ਰੂਟ ਨੂੰ ਨਗਰ ਕੀਰਤਨ ਜਾਂਦਾ ਹੁੰਦਾ ਪਿੰਡ ਰਾਏ ਦਾ, ਇਹ ਉਹੀ ਰੂਟ ਹੈ ਜੀ। ਤੇ ਅੱਜ ਅਸੀਂ ਉਸੇ ਰੂਟ ਤੇ ਆਏ ਆ, ਮੈਂ ਤੇ ਮੇਰਾ ਲਾਲੀ ਭਰਾ, ਤੇ ਅੱਜ ਅਸੀਂ ਮਿਲ ਕੇ ਨਗਰ ਕੀਰਤਨ ਵਾਲੇ ਰੂਟ ਤੇ ਪੋਸਟਰ ਲਗਾ ਰਹੇ ਹਾਂ। ਤੇ ਹੁਣ ਅਸੀਂ ਇਸ ਵਕਤ ਪਿੰਡ ਰਾਣਵਾਂ ਫਿਰਦੇ ਹਾਂ ਜੀ, ਪਿੰਡ ਰਾਏ ਦੀ, ਰਾਣਵਾਂ ਦੀ ਧਰਤੀ ਤੇ।
ਤੇ ਇੱਥੇ ਰਾਣਵਾਂ ਪਿੰਡ ਦੇ ਵਿੱਚ ਨਾ ਜੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ, ਅਤੇ ਉਸ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਜੀ ਗੁਰਦੁਆਰਾ ਗੋਬਿੰਦਗੜ੍ਹ ਸਾਹਿਬ ਰਾਣਵਾਂ। ਅਤੇ ਉਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਵੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਏ ਸੀ। ਉਹ ਗੁਰਦੁਆਰਾ ਨਾ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਅਤੇ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਆਪਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਪਹਿਲਾਂ ਆਪਾਂ ਆਹ ਪੋਸਟਰ ਲਵਾ ਲਈ ਲਗਾ ਲਈਏ ਜੀ।
ਗੁਰਦੁਆਰਾ ਰਾਣਵਾਂ ਸਾਹਿਬ। ਚੱਪਲਾਂ ਅੱਗੇ ਖੋਲ੍ਹਦੇ ਆਪਾਂ।
ਜਿਨ੍ਹਾਂ ਨੇ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਪਹਿਚਾਣਿਆ। ਇੱਕ ਤਾਂ ਦੌਲਤਾਂ ਦਾਈ ਨੇ ਧੰਨ ਗੁਰੂ ਨਾਨਕ ਦੇਵ ਜਦੋਂ, ਤੇ ਉਹਨਾਂ ਵੀ ਮਹਿਤਾ ਕਲਿਆਣ ਦਾਸ ਜੀ ਨੂੰ ਬੇਨਤੀ ਕੀਤੀ ਕਿ ਜਿਹੜਾ ਮੇਰਾ ਵੀਰ ਆ ਨਾ, ਜਿਹੜਾ ਇਹ ਨਾਨਕ ਸਾਡੇ ਘਰ
ਨਹੀਂ ਚਾਹੇ ਇੱਟਾਂ ਪੱਥਰ ਖਾਈ ਹੋਊਗੀ।
ਲੋੜ ਨਹੀਂ।
ਠੀਕ ਹੈ।
ਤੇਲ ਤੇ ਸਰੋਂ ਦੇ ਤੇਲ ਬੈਨੀਫਿਟ ਕੱਢ ਕੇ ਦੇਖ ਲਈ।
ਨਹੀਂ ਦਿੰਦਾ ਤੇ ਸਰ ਜਾਂਦਾ। ਤੇ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜਲ ਪਾਣੀ ਤੋਂ ਬਿਨਾਂ ਤੇ ਨਹੀਂ ਸਰ ਸਕਦਾ।
ਸੁੱਖੀ ਬਾਬਾ।
ਖਾਣ ਨੂੰ ਤੇ ਮੰਗਦਾ ਨਾ ਕੁਝ ਨਾ ਕੁਝ, ਖਾਂਦੇ ਕੀ ਜੇ?
ਸਰੋਂ ਦੇ ਤੇਲ ਯਾਰ ਪੁਰਾਣੇ ਬੁੜੇ ਧੁੰਨੀ 'ਚ ਪਾਉਂਦੇ ਨਹੀਂ ਹੈਗੇ, ਤੁਹਾਡੇ ਘਰ 'ਚ ਕੋਈ ਪਾਉਂਦਾ ਨਹੀਂ ਧੁੰਨੀ 'ਚ?
ਹਾਂ, ਪਾਉਂਦੇ ਆ।
ਜਲ ਪਾਣੀ ਦੇ ਜਾਂਦਾ ਤੇ ਛਕ ਲੈਂਦੇ ਆ, ਤੇ ਜੇ ਕੋਈ ਨਹੀਂ ਦੇ ਕੇ ਜਾਂਦਾ ਤੇ ਉਸੇ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕੀਰਤੀ ਕਰੀ ਜਾਂਦੀ।
ਆ ਗਿਆ ਮੈਂ ਜੀ। ਗੁਰਦੁਆਰਾ ਸਾਹਿਬ ਤਾਂ ਹੁਣ ਅਸੀਂ ਮੱਥਾ ਮੁੱਥਾ ਟੇਕ ਲਿਆ ਹੈ, ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਰਾਣਵਾਂ। ਤੇ ਹੁਣ ਅਸੀਂ ਨਗਰ ਕੀਰਤਨ ਰੂਟ ਮਿਤੀ ਤੇ ਜਾ ਰਹੇ ਹਾਂ। ਤੇ ਹੁਣ ਜਿਹੜਾ ਅੱਗੇ ਪਿੰਡ ਆਉਣਾ, ਉਹ ਪਿੰਡ ਆ ਜੀ ਅਮਰਾਲਾ। ਤੇ ਅਮਰਾਲਾ ਪਿੰਡ ਹੁਣ ਅੱਗੇ ਆ ਰਿਹਾ ਹੈ ਤੇ ਅਮਰਾਲਾ ਪਿੰਡ ਦੇ ਵਿੱਚ ਹੁਣ ਅਸੀਂ ਪੋਸਟਰ ਲਾਵਾਂਗੇ। ਫਿਰ ਅਮਰਾਲਾ ਤੋਂ ਵਿਦੇਸ਼ਾਂ, ਵਿਦੇਸ਼ਾਂ ਵਿਦੇਸ਼ਾਂ ਤੋਂ ਹਵਾਰਾ, ਫਿਰ ਰਤੋ, ਫਿਰ ਸੰਧੂਆਂ ਜੀ, ਫਿਰ ਸੰਧੂਆਂ ਤੋਂ ਫਿਰ ਅਸੀਂ ਗੁਰਦੁਆਰਾ ਭੈਰੋ ਮਾਜਰਾ ਸਾਹਿਬ ਜਾਵਾਂਗੇ ਜੀ। ਤੇ ਫਿਰ ਅਸੀਂ ਉੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਜੀ ਫਿਰ ਅਸੀਂ ਆਪਣੇ ਪਿੰਡ ਜਾਵਾਂਗੇ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਤੇਈ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਤੇਈ ਤਰੀਕ ਨੂੰ ਮਹਾਨ ਨਗਰ ਕੀਰਤਨ ਆ ਜਿਹੜਾ ਪਿੰਡ ਰਾਏ ਦੀ ਧਰਤੀ ਤੋਂ ਆਰੰਭ ਹੋਏਗਾ। ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦੇਵੋ ਜੀ, ਵੱਧ ਤੋਂ ਵੱਧ ਟਰੈਕਟਰਾਂ ਟਰਾਲੀਆਂ ਲੈ ਕੇ ਆਵੋ ਜੀ। ਲੋ ਜੀ, ਇਸ ਵਕਤ ਅਸੀਂ ਪਿੰਡ ਹਵਾਰਾ ਕਲਾਂ ਦੇ ਵਿੱਚ ਖੜੇ ਹਾਂ ਤੇ ਇੱਥੇ ਅਸੀਂ ਪਿੰਡ ਗੁਰੂ ਘਰ ਦੇ ਵਿੱਚ ਆਏ ਸੀਗੇ ਪੋਸਟਰ ਦੇਣ, ਤੇ ਅਸੀਂ ਨਗਰ ਕੀਰਤਨ ਰੂਟ ਮਿਤੀ ਤੇ ਆ ਤੇ ਅਸੀਂ ਪੋਸਟਰ ਲਗਾ ਰਹੇ ਸੀਗੇ, ਮੈਂ ਤੇ ਮੇਰਾ ਭਰਾ ਮਨਿੰਦਰ ਲਾਲੀ। ਤੇ ਆਪਾਂ ਤੁਹਾਨੂੰ ਜਥੇਦਾਰ ਭਾਈ
ਇਸ ਵਕਤ ਅਸੀਂ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਪਿੰਡ ਆਏ ਹੋਏ ਹਾਂ ਪੋਸਟਰ ਲਗਾਉਣ। ਅਸੀਂ ਉਹਨਾਂ ਦੇ ਪਿੰਡ ਪੋਸਟਰ ਲਗਾਉਣ ਕਿਉਂ ਆਏ ਹਾਂ ਜੀ? ਉਹ ਅਸੀਂ ਇਸ ਕਰਕੇ ਆਏ ਹੋਏ ਹਾਂ ਕਿਉਂਕਿ ਜਿਹੜਾ ਸਾਡਾ ਨਗਰ ਕੀਰਤਨ ਆ ਨਾ, ਉਹ ਇਸ ਪਿੰਡ ਚੋਂ ਵੀ ਹੋ ਕੇ ਜਾਂਦਾ ਆ। ਅੱਜ ਅਸੀਂ ਨਗਰ ਕੀਰਤਨ ਰੂਟ 'ਤੇ ਫਿਰ ਰਹੇ ਹਾਂ, ਪੋਸਟਰ ਲਗਾ ਰਹੇ ਹਾਂ ਅਤੇ ਅਸੀਂ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਭੈਰੋਂ ਮਾਜਰੇ ਵੀ ਜਾਣਾ ਆ। ਅਤੇ ਉਹ ਜਿਹੜਾ ਸਾਹਮਣੇ ਘਰ ਦਿਖ ਰਿਹਾ ਨਾ, ਬੋਰਡ ਜਿਹਾ ਦਿਖਿਆ ਹੋਇਆ, ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ, ਉਹੀ ਜ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦਾ।
ਇਹ ਸਾਹਮਣੇ ਘਰ ਆ ਜੀ ਜਿਹੜਾ ਭਾਈ ਜਥੇਦਾਰ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦਾ ਘਰ ਆ ਜੀ। ਤੇ ਅੱਜ ਅਸੀਂ ਉਹਨਾਂ ਦੇ ਪਿੰਡ ਪੋਸਟਰ ਲਗਾਉਣ ਆਏ ਹੋਏ ਆ। ਤੇ ਆਹ ਦੇਖੋ ਪੋਸਟਰ ਲੱਗਿਆ ਹੋਇਆ ਜੀ, ਆਹ ਉਹਨਾਂ ਦਾ ਗ੍ਰਹਿ ਨਿਵਾਸ ਆ ਜੀ। ਇਹ ਆ ਜੀ ਪਿੰਡ ਹਵਾਰਾ ਕਲਾਂ ਦਾ ਗੁਰੂ ਘਰ, ਤੇ ਬਹੁਤ ਸੋਹਣਾ ਗੁਰੂ ਘਰ ਬਣਿਆ, ਬਹੁਤ ਸੋਹਣੀ ਬਿਲਡਿੰਗ ਆ ਜੀ। ਤੇ ਲੰਗਰ ਹਾਲ ਵੀ ਬੜਾ ਸੋਹਣਾ ਬਣਿਆ, ਸਾਹਮਣੇ ਲੰਗਰ ਹਾਲ ਹੈ, ਬਹੁਤ ਸੋਹਣੀ ਬਿਲਡਿੰਗ ਆ ਜੀ, ਬਹੁਤ ਸੋਹਣਾ ਗੁਰਦੁਆਰਾ ਆ। ਤੇ ਅਸੀਂ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਨੂੰ ਮਿਲੇ ਆ ਤੇ ਉਹਨਾਂ ਨੂੰ ਪੋਸਟਰ ਵੀ ਦੇਤਾ ਹੈ ਤੇ ਉਹਨਾਂ ਨੂੰ ਕਿਹਾ ਹੈ ਭਾਈ ਅਨਾਉਂਸਮੈਂਟ ਕਰ ਦਿਓ ਬਾਬਾ ਜੀ, ਤਾਂ ਜੋ ਸੰਗਤਾਂ ਨੂੰ ਪਤਾ ਲੱਗੇ ਵੀ ਇੱਥੇ ਤੇਈ ਤਰੀਕ ਨੂੰ ਨਗਰ ਕੀਰਤਨ ਆਉਣਾ ਆ।
ਦਿਨ ਚੜ੍ਹਦਾ ਇਹਦਾ। ਸੋ ਇਸ ਵਕਤ ਆਪਾਂ ਪਿੰਡ ਆ ਗਏ ਰਤਨਗੜ੍ਹ ਰਤੋਂ, ਹਨਾ, ਰਤੋਂ ਪਿੰਡ ਆ ਚੁੱਕੇ ਆ ਤੇ ਹੁਣ ਆਪਾਂ ਸਿੱਧਾ ਸੰਧੂਆਂ ਜਾਣਾ। ਪੋਸਟਰ ਸਾਡੇ ਬਸ ਦੋ ਤਿੰਨ ਬਚੇ ਆ, ਉਹ ਅਸੀਂ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਪਿੰਡ ਭੈਰੋ ਮਾਜਰੇ ਲਾ ਦੇਣੇ ਨੇ, ਉੱਥੇ ਪਹੁੰਚ ਗਏ। ਤੇ ਹੁਣ ਅਸੀਂ ਪਿੰਡ ਸੰਧੂਆਂ ਜਾਵਾਂਗੇ, ਸੰਧੂਆਂ ਤੋਂ ਚਮਕੌਰ ਸਾਹਿਬ, ਫਿਰ ਚਮਕੌਰ ਸਾਹਿਬ ਤੋਂ ਅਸੀਂ ਪਹੁੰਚ ਜਾਣਾ ਪਿੰਡ ਭੈਰੋ ਮਾਜਰੇ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ, ਤੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਅਸੀਂ ਆਪਣੇ ਪਿੰਡ ਆ ਜਾਣਾ। ਤੇ ਦੇਖੋ ਜੀ ਨਜ਼ਾਰਾ।
ਬਾਬਾ ਕਰਤਾਰ ਸਿੰਘ ਮਹਾਰਾਜ ਕੋਲ ਜ਼ਮੀਨ ਹੁੰਦੀ ਸੀ ਨਾ ਆਪਣੇ ਪਿੰਡ।
ਕਿਵੇਂ ਬਾਬਾ ਕਰਤਾਰ ਸਿੰਘ ਦੀ ਆਪਣੇ ਪਿੰਡ ਜ਼ਮੀਨ ਦੀ?
ਹਾਂ,
ਅੱਛਾ, ਮੈਨੂੰ ਨਹੀਂ ਪਤਾ ਯਾਰ, ਮੈਨੂੰ ਇਹ ਵੀ ਨਹੀਂ ਪਤਾ ਵੀ ਬਾਬਾ ਕਰਤਾਰ ਸਿੰਘ ਜੀ ਦਾ ਮਤਲਬ ਜਿਹੜਾ ਉਹ ਸੀਗਾ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ ਤੇ ਬਾਬਾ ਜੀ ਦਾ ਗ੍ਰਹਿ ਨਿਵਾਸ ਕਿਹੜਾ, ਮੈਨੂੰ ਉਹ ਨਹੀਂ ਪਤਾ ਹੈ।
ਘਰ ਤੋਂ ਉਹਨਾਂ ਦਾ ਘਰ, ਘਰ ਤੋਂ ਉਹਨਾਂ ਦਾ ਘਰ ਗ੍ਰਹਿ ਨਿਵਾਸ
ਅੱਛਾ, ਉਹੀ ਆ, ਆਪਾਂ ਉਹਦੇ ਬਾਰੇ ਵੀ ਵੀਡੀਓ ਜ਼ਰੂਰ ਪਾਉਣੀ ਆ, ਸਾਂਝੀ ਕਰਨੀ ਆ, ਪਤਾ ਨਹੀਂ ਨਾ ਸੰਗਤ ਨੂੰ ਬਾਬਾ ਜੀ ਦਾ ਘਰ ਕਿੱਥੇ ਆ ਪਿੰਡ ਦੇ ਰਾਏ ਦੇ ਵਿੱਚ, ਬਾਬਾ ਕਰਤਾਰ ਕਰਤਾਰ ਸਿੰਘ ਜੀ ਹੈ।
ਇਹ ਕਰੀ ਕਰੀ ਨਾ ਉਹ ਨਾ ਵਿਵਾਦ ਹੋਇਆ ਉਧਰ।
ਕਿਉਂ? ਅੱਛਾ, ਇਹ ਪੁਲ ਹੁਣੇ ਬਣਿਆ, ਪਹਿਲਾਂ ਤਾਂ ਨਹੀਂ ਤੇ ਪੁਲ ਹੈਗਾ ਇਹ। ਹੋਰ
ਉਹ ਬੰਨ ਲਾਇਆ ਹੋਇਆ ਹੁੰਦਾ।
ਆ ਬਾਂਦਰ ਬਹੁਤ ਹੁੰਦੇ ਨੇ ਉਰੇ।
ਹਾਂ।
ਬਹੁਤ ਹੀ ਲੰਘੇ ਦੋ ਤਿੰਨ ਸਾਲ ਇੱਕ ਯਾਨੀ ਪ੍ਰੋਗਰਾਮ ਤਾਂ ਹੈ।
ਲੋ ਜੀ, ਅਸੀਂ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਅਸੀਂ ਨਮਸਕਾਰ ਵੀ ਕਰ ਲਿਆ ਅਤੇ ਅਸੀਂ ਕਾਫੀ ਜਿਹੜੇ ਰੂਟ ਕੱਢ ਵੀ ਦਿੱਤੇ ਆ ਪਿੰਡਾਂ ਦੇ ਅਤੇ ਕਾਫੀ ਪਿੰਡਾਂ ਦੇ ਵਿੱਚ ਅਸੀਂ ਪੋਸਟਰ ਲਗਾ ਵੀ ਦਿੱਤੇ ਆ ਅਤੇ ਦੋ ਤਿੰਨ ਪਿੰਡੇ ਰਹਿੰਦੇ ਆ, ਉਹ ਅਸੀਂ ਦੁਬਾਰਾ ਆ ਕੇ ਪੋਸਟਰ ਲਗਾ ਦੇਣੇ ਨੇ। ਅਤੇ ਉਹ ਉਹ ਸਥਾਨ ਹੈ, ਇਹ ਉਹ ਸਥਾਨ ਹੈ ਜੀ ਜਿੱਥੇ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੂ ਮਾਜਰੇ ਵਾਲਿਆਂ ਦਾ ਅੰਤਿਮ ਸੰਸਕਾਰ ਹੋਇਆ ਸੀ ਅਤੇ ਉਹ ਸੰਸਕਾਰ ਅਤੇ ਉਹ ਜਗ੍ਹਾ ਜੀ ਇੱਥੇ। ਇਸ ਕਰਕੇ ਤਾਂ ਦੇਖੋ ਕਿੰਨਾ ਵਧੀਆ ਮਤਲਬ ਸਜਾਇਆ ਹੋਇਆ ਅਤੇ ਬਾਬਾ ਜੀ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ। ਅਤੇ ਬਾਕੀ ਅੱਜ ਦਾ ਬਲੌਗ ਬਸ ਇੰਨਾ ਹੀ ਆ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਚੰਗੀ ਲੱਗੀ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੋ ਨਗਰ ਕੀਰਤਨ ਹੋਏਗਾ ਨਾ ਸਾਡੇ ਪਿੰਡ ਦੇ ਵਿੱਚ, ਅਸੀਂ ਉਸ ਦੀ ਵੀਡੀਓ ਵੀ ਜਿਹੜੀ ਸਾਂਝੀ ਤੁਹਾਡੇ ਨਾਲ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।